ਜਿਹੜੀ ਜਿੰਦਾ ਧਰਤੀ ਹੈ, ਜਿੰਨੇ ਬੋਲ ਕੇ ਕਿਹਾ ਸੀ ਨਾਨਕ ਮਤਾ, ਨਾਨਕ ਮਤਾ, ਨਾਨਕ ਮਤਾ। ਸਿੱਧ ਕਹਿੰਦੇ ਸੀ ਨਾ ਧਰਤੀ ਨੂੰ ਪੁੱਛ ਲੈਨੇ ਆ, ਧਰਤੀ ਤੂੰ ਕਿਹਦੀ ਐ, ਧਰਤੀ ਦੱਸੇਗੀ। ਉਹਨਾਂ ਨੇ ਟੋਆ ਪੁੱਟ ਕੇ ਥੱਲੇ ਸਿੱਧ ਬਾਲਕ ਬਹਾ ਦਿੱਤਾ ਗੁਰੂ ਨਾਨਕ ਸਾਹਿਬ ਨੂੰ ਛਲਣ ਦੇ ਲਈ। ਗੋਰਖਨਾਥ ਦੇ ਚੇਲੇ ਆਵਾਜ਼ ਮਾਰੀ ਭੰਗਰਨਾਥ ਨੇ, ਕਹਿੰਦਾ ਧਰਤੀ ਤੂੰ ਕਿਹਦੀ ਐ? ਉਹ ਥੱਲੇ ਬਾਲਕ ਬੋਲਿਆ, ਕਹਿੰਦਾ ਮੈਂ ਗੋਰਖ ਦੀ। ਗੁਰੂ ਨਾਨਕ ਹੱਸ ਪਏ, ਕਹਿੰਦੇ ਨਹੀਂ ਓਏ ਸਿੱਧੋ, ਇਹ ਧਰਤੀ ਨਹੀਂ ਬੋਲੀ, ਇਹ ਤੇ ਤੁਹਾਡਾ ਭਾਇਆ ਬਾਲਕ ਬੋਲਦਾ ਹੈ, ਧਰਤੀ ਹੁਣ ਬੋਲੇਗੀ। ਧਰਤੀ ਆਵਾਜ਼ ਮਾਰੀ, ਧਰਤੀ ਤੂੰ ਕਿਸ ਦੀ ਐ? ਤਿੰਨ ਵਾਰਾਂ ਧਰਤੀ ਬੋਲੀ, ਨਾਨਕ ਮਤਾ, ਨਾਨਕ ਮਤਾ, ਨਾਨਕ ਮਤਾ। ਉਹ ਧਰਤੀ ਦਾ ਨਾਂ ਨਾਨਕ ਮਤਾ ਸਾਹਿਬ, ਜਿੱਥੇ ਗੁਰੂ ਨਾਨਕ ਸਾਹਿਬ ਨੇ ਤਿਲ ਵੰਡਿਆ। ਸਿੱਧ ਕਹਿੰਦੇ ਵੀ ਤੁਸੀਂ ਕਹਿੰਦੇ ਹੋ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਤੇ ਜੇ ਥੋੜਾ ਹੋਵੇ ਤੇ ਵੰਡ ਕੇ ਨਹੀਂ ਛਕਿਆ ਜਾ ਸਕਦਾ। ਸਤਿਗੁਰੂ ਕਹਿੰਦੇ ਨਹੀਂ ਭਾਈ, ਭਾਵਨਾ ਹੋਵੇ ਤੇ ਸਭ ਕੁਝ ਵੰਡ ਸਕਦੇ ਆ। ਉਹ ਤਿਲ ਲੈ ਕੇ ਆ ਗਏ ਗੁਰੂ ਨਾਨਕ ਸਾਹਿਬ ਕੋਲ, ਕਹਿੰਦੇ ਜੀ ਇਹਨੂੰ ਵੰਡ ਕੇ ਵਿਖਾਓ। ਦਰਬਾਰ ਸਾਹਿਬ ਜਾਓਗੇ ਨਾ, ਨਾਨਕ ਮਤਾ ਸਾਹਿਬ ਬਹੁਤ ਵੱਡਾ ਸਥਾਨ ਹੈ, ਬੜੀਆਂ ਸੋਹਣੀਆਂ ਸਰਾਵਾਂ ਬਣੀਆਂ ਨੇ, ਜਿਨ੍ਹਾਂ ਨੇ ਤੁਹਾਡੇ ਵਿੱਚੋਂ ਦਰਸ਼ਨ ਕੀਤੇ ਨੇ, ਬੜਾ ਯੋਗ ਪ੍ਰਬੰਧ ਹੈ। ਹੁਣ ਦੀਵਾਲੀ ਦਾ ਮੇਲਾ ਚੱਲ ਰਿਹਾ, 15 ਦਿਨ ਚੱਲਣਾ ਉੱਥੇ, ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ। ਸਤਿਗੁਰੂ ਜੀ ਨੇ ਦਰਬਾਰ ਸਾਹਿਬ ਦੇ ਪਿੱਛੇ ਖੂਹ ਦੇ ਵਿੱਚੋਂ ਜਲ ਕੱਢਿਆ। ਭਾਈ ਮਰਦਾਨਾ ਜੀ ਨੂੰ ਕਹਿੰਦੇ ਮਰਦਾਨਿਆਂ ਜਲ ਕੱਢ। ਉਸ ਜਲ ਦੇ ਵਿੱਚ ਤਿਲ ਪਾਇਆ, ਤਿਲ ਘੋਟ ਕੇ ਸਾਰੇ ਸਿੱਧਾਂ 'ਚ ਵੰਡਤਾ। ਸਾਹਿਬ ਕਹਿੰਦੇ ਵੰਡਣਾ ਹੋਵੇ ਤਿਲ ਵੀ ਵੰਡਿਆ ਜਾਂਦਾ ਹੈ। ਵੰਡ ਛਕੋ ਦਾ ਸਿਧਾਂਤ ਉੱਥੇ ਦ੍ਰਿੜ ਕਰਵਾਇਆ। ਤੇ